ਵਡਹੰਸ ਮਹੱਲਾ ਤੀਜਾ। ਰੋਵਹਿ ਪਿਰਹਿ ਵਿਛੁੰਨੀਆਂ,
ਇੱਕ ਭਾਈ ਪਤੀ ਅਕਾਲ ਪੁਰਖ ਤੋਂ ਵਿਛੜੀਆਂ ਹੋਈਆਂ ਰੂਹਾਂ ਬਰਲਾਪ ਕਰਦੀਆਂ ਜੂਨਾਂ 'ਚ ਪੈ ਕੇ।
ਮੈਂ ਪਿਰ ਸੱਚੜਾ ਹੈ ਸਦਾ ਨਾਲੇ।
ਸਾਡੇ ਤਾਂ ਸੱਚਾ ਉਹ ਪਰਮੇਸ਼ਰ ਸਦਾ ਨਾਲ ਹੈ।
ਜਿਨੀ ਚੱਲਣ ਸਹੀ ਜਾਣਿਆ,
ਜਿਨ੍ਹਾਂ ਨੇ ਦੁਨੀਆ ਤੋਂ ਸਰੀਰ ਕਰਕੇ ਨਹੀਂ ਕਿਸੇ ਨੂੰ ਸਦਾ ਕਾਇਮ ਰਹਿਣਾ। ਸੇਖ ਹਯਾਤੀ ਜੱਗ ਨੂੰ ਕੋਈ ਥਿਰੇ, ਅਮਰ ਹੋ ਕੇ ਨਹੀਂ ਕੋਈ ਰਿਹਾ ਆਪਣੀ ਉਮਰ ਤੋਂ ਵੱਧ। ਇਉਂ ਜਿਨ੍ਹਾਂ ਨੂੰ ਜਾਣਿਆ ਚੱਲਣਾ ਸਹੀ ਨਿਸ਼ਚੈ ਕਰ ਲਿਆ ਹੈ,
ਸਤਿਗੁਰ ਸੇਵ ਹੈ ਨਾਮ ਸਮਾਲੇ।
ਉਹ ਸਤਿਗੁਰਾਂ ਦੀ ਸੇਵਾ ਕਰਦੇ ਹੈ ਤੇ ਸਤਿਗੁਰਾਂ ਦੀ ਕਿਰਪਾ ਕਰਕੇ ਨਾਮ ਨੂੰ ਸਮਾਲਦੇ ਯਾਦ ਕਰਦੇ ਹਨ।
ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲੇ।
ਸਤਿਗੁਰੂ ਅੰਗ ਸੰਗ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਮਹਾਰਾਜ ਦੇ ਨਾਮ ਨੂੰ ਯਾਦ ਕਰਦੇ ਹਨ।
ਸਤਿਗੁਰ ਸੇਵ ਸੁਖ ਪਾਇਆ,
ਸਤਿਗੁਰਾਂ ਦੀ ਟਹਿਲ ਕਰਕੇ ਉਹਨਾਂ ਨੂੰ ਸੁੱਖ ਪਾਇਆ। ਸਿੰਘਾ ਦਸਤਾਰਾ ਚੰਗੀ ਤਰ੍ਹਾਂ ਕਰਕੇ ਆ ਕਰ ਕਿ ਇਸ ਪਿੱਛੇ ਨੂੰ ਖਿੰਡੇ ਹੈ।
ਸਭ ਦੇ ਕਾਲ ਮਾਰ ਸੱਚ ਉਰ ਧਾਰ।
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਕਾਲ ਨੂੰ ਉਹਨਾਂ ਨੇ ਮਾਰ ਲਿਆ ਹੈ ਅਤੇ ਸਦਾ ਪਰਮੇਸ਼ਰ ਵਿੱਚ ਧਾਰਦੇ। ਜਿਹਦਾ ਕਮਰ ਕਸਾ ਤੇ ਦਸਤਾਰਾ ਢਿੱਲਾ, ਉਹਨੂੰ ਕੀ ਕਰਨਾ ਹੈ? ਜਦੋਂ
ਫਿਰ ਆਵਣ ਜਾਣ ਨਾ ਹੋਇਆ।
ਉਹਨਾਂ ਦਾ ਜਨਮ ਧਾਰ ਕੇ ਫਿਰ ਆਉਣਾ ਨਹੀਂ ਹੁੰਦਾ ਤੇ ਮਰ ਕੇ ਉਹਨਾਂ ਦਾ ਜਾਣਾ ਨਹੀਂ ਹੁੰਦਾ ਹੈ। ਫਿਰ ਪੜੋ ਤੁਕ।
ਸਭ ਦੇ ਕਾਲ ਮਾਰ ਸੱਚ ਉਰ ਧਾਰ,
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੱਚੇ ਨੂੰ ਜਿਨ ਦਿਲ 'ਚ ਵਸਾਇਆ ਹੈ, ਉਹਨਾਂ ਨੇ ਕਾਲ ਨੂੰ ਵੀ ਮਾਰ ਲਿਆ ਹੈ। ਸੱਚੇ ਨੂੰ ਦਿਲ 'ਚ ਵਸਾ ਕੇ
ਫਿਰ ਆਵਣ ਜਾਣ ਨਾ ਹੋਇਆ।
ਕਾਲ ਨੂੰ ਮਾਰਿਆ। ਕਿਵੇਂ ਮਾਰਿਆ? ਕਹਿੰਦੇ ਮੁੜ ਕੇ ਜੰਮਣਾ ਮਰਨਾ ਨਹੀਂ ਉਹਨਾਂ ਹੁੰਦਾ, ਵਾਹਿਗੁਰੂ ਦੇ ਸਰੂਪ ਵਿੱਚ ਮਿਲ ਗਏ ਹਨ।
ਸੱਚਾ ਸਾਹਿਬ ਸੱਚੀ ਨਾਈ,
ਸੱਚਾ ਉਹ ਸਾਹਿਬ ਹੈ, ਸੱਚੀ ਉਹਦੀ ਨਾਈ ਮਹਿਮਾ ਹੈ, ਸੱਚੀ ਉਹਦੀ ਨਾਈ ਆਵਾਜ਼ ਹੈ।
ਵੇਖੈ ਨਦਰ ਨਿਹਾਲੇ।
ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਵੇਖਦਾ, ਉਹਨਾਂ ਨੂੰ ਗਿਆਨ ਦ੍ਰਿਸ਼ਟੀ ਦੁਆਰਾ ਨਿਹਾਲ ਕਰ ਦਿੰਦਾ ਹੈ।
ਰੋਵਹਿ ਪਿਰਹੁ ਵਿਛੁੰਨੀਆਂ,
ਇੱਕ ਵਾਹਿਗੁਰੂ ਤੋਂ ਵਿਛੜੀਆਂ ਹੋਈਆਂ ਰੂਹਾਂ ਰੋਂਦੀਆਂ ਬਰਲਾਪ ਕਰਦੀਆਂ ਜੂਨਾਂ 'ਚ ਪੈ ਕੇ।
ਮੈਂ ਪਿਰ ਸੱਚੜਾ ਹੈ ਸਦਾ ਨਾਲੇ।
ਮੇਰਾ ਪਿਆਰਾ ਸੱਚਾ ਨਾਲ ਹੈ, ਅੰਗ ਸੰਗ ਹੈ।
ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ,
ਮੇਰਾ ਉਹ ਸਾਹਿਬ ਪਰਮੇਸ਼ਰ ਸਭ ਤੋਂ ਉੱਚਾ ਹੈ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕਾਂ ਤੋਂ, ਸਾਰਿਆਂ ਤੋਂ, ਹਿਰਨ ਗਰਭ ਅਵਿਆਕ੍ਰਿਤ ਆਦਿਕਾਂ ਤੋਂ।
ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ।
ਉਹ ਮੇਰਾ ਸਾਹਿਬ ਪਰਮੇਸ਼ਰ ਮਾਲਕ।
ਪ੍ਰਭ
ਹਾਂਜੀ, ਕੀ ਹੈ ਤੁਹਾਡਾ, ਕੀ ਹੈ?
ਸਾਹਿਬ ਸਭ ਦੂ ਉੱਚਾ ਹੈ।
ਇਹ ਮੇਰਾ ਸਾਹਿਬ ਪ੍ਰਭੂ ਸਾਰਿਆਂ ਤੋਂ ਉੱਚਾ ਹੈ, ਬ੍ਰਹਮਾ ਸ਼ਿਵ ਆਦਿਕਾਂ ਤੋਂ।
ਕਿਵ ਮਿਲਾਂ ਪ੍ਰੀਤਮ ਪਿਆਰੇ,
ਉਸ ਪ੍ਰੀਤਮ ਪਿਆਰੇ ਪਰਮ ਪ੍ਰੇਮ ਦੇ ਅਸਪਦਮ ਪਿਆਰੇ ਨਾਲ ਕਿਵੇਂ ਮਿਲਾਂ ਮੈਂ?
ਸਤਿਗੁਰ ਮੇਲੀ ਤਾਂ ਸਹਿਜ ਮਿਲੀ।
ਸਤਿਗੁਰੂ ਸਾਹਿਬ ਨੇ ਜਿਨ੍ਹਾਂ ਨੂੰ ਮੇਲਿਆ ਹੈ ਆਪਦੇ ਨਾਮ ਨਾਲ, ਉਹ ਸ਼ਾਂਤੀ ਦੇ ਨਾਲ ਮਿਲੀ ਹੋਈ ਹੈ।
ਪਿਰ ਰਾਖਿਆ ਔਰ ਧਾਰੇ।
ਪਤੀ ਨੂੰ ਦਿਲ 'ਚ ਵਸਾ ਕੇ ਰੱਖਿਆ, ਉਹਨਾਂ ਨੂੰ ਸੁਤੇ ਵਾਹਿਗੁਰੂ ਦੇ ਸਰੂਪ 'ਚ ਮਿਲ ਗਈ ਹੈ।
ਸਦਾ ਉਰ ਧਾਰੇ ਨੇਹੁ ਨਾਲ ਪਿਆਰੇ।
ਸਦਾ ਦਿਲ 'ਚ ਵਸਾ ਕੇ ਰੱਖਦੇ ਹੈ ਪਿਆਰੇ ਅਕਾਲ ਪੁਰਖ ਨਾਲ ਪ੍ਰੇਮ ਲੱਗਾ ਹੋਇਆ ਜਿਨ੍ਹਾਂ ਦਾ।
ਸਤਿਗੁਰ ਤੇ ਪਿਰ ਦਿਸੈ।
ਸਤਿਗੁਰਾਂ ਦੁਆਰਾ ਵਾਹਿਗੁਰੂ ਦੇ ਦਰਸ਼ਨ ਹੁੰਦੇ ਦਿਸਦਾ ਹੈ।
ਮਾਇਆ ਮੋਹ ਕਾ ਕੱਚਾ ਚੋਲਾ।
ਇਹ ਜਿਹੜਾ ਮਾਇਆ ਦੇ ਮੋਹ ਹੈ ਸਰੀਰ ਤੇ, ਇਹ ਦੇਹ ਰੂਪੀ ਕੱਚਾ ਚੋਲਾ ਉਹਨਾਂ ਦਾ ਪਹਿਰਿਆ ਹੋਇਆ ਹੈ।
ਤਿਤ ਪੈਧੈ ਪਗ ਖਿਸੈ।
ਇਹ ਦੇਹ ਪਹਿਰਨੇ ਕਰਕੇ ਦੇਹ ਨੂੰ ਹੀ ਆਪਣਾ ਆਪ ਮੰਨੀ ਬੈਠੇ ਚਾਰ ਵਾਕੀਆਂ ਵਾਂਗੂ, ਕਹਿੰਦੇ ਦੇਹ ਹੀ ਆਤਮਾ ਹੈ, ਇਹਦੇ 'ਚ ਤਾਂ ਪੈਰ ਖਿਸਕਦਾ ਹੀ ਰਹਿਣਾ ਭਾਈ, ਜੰਮਦੇ ਮਰਦੇ ਰਹਿਣਾ, ਪੈਰ ਦਾ ਖਿਸਕਣਾ ਕਿਹੜਾ ਹੈ, ਇਹਦੇ ਚੋਂ ਸੂਖਮ ਰੂਹ ਕੱਢੀ ਜਾਵੇਗੀ।
ਪਿਰ ਰੰਗ ਰਾਤਾ ਸੋ ਸੱਚਾ ਚੋਲਾ।
ਜਿਹੜਾ ਪਿਆਰੇ ਪਰਮੇਸ਼ਰ ਦੇ ਪ੍ਰੇਮ ਰੰਗ 'ਚ ਰਤਾ ਹੋਇਆ, ਉਹ ਮਨ ਰੂਪੀ ਸਚਾਈ ਵਾਲਾ ਚੋਲਾ ਹੈ ਪਹਿਰਿਆ ਹੋਇਆ ਉਹਨਾਂ ਦਾ।
ਤਿਤ ਪੈਧੈ ਤਿਖਾ ਨਿਵਾਰੇ।
ਉਹ ਸੱਚੇ ਚੋਲੇ ਦੇ ਪਹਿਨਣੇ ਕਰਕੇ ਇਹ ਜਨਮ ਜਨਮਾਂਤਰਾਂ ਦੀ ਤ੍ਰਿਸ਼ਨਾ ਦੀ ਤੇ ਮਹਾਰਾਜ ਸਾਹਿਬ ਨਿਵਰਤ ਕਰ ਦਿੰਦੇ ਹੈ, ਵਿਛੋੜੇ ਦੀ ਤੇ ਨਿਵਰਤ ਕਰ ਦਿੰਦੇ ਹਨ।
ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ।
ਇਉਂ ਸਾਧ ਸੰਗਤ ਜੀ, ਮੇਰਾ ਵਾਹਿਗੁਰੂ ਸਭ ਤੋਂ ਉੱਚਾ ਹੈ।
ਕਿਉ ਮਿਲਾਂ ਪ੍ਰੀਤਮ ਪਿਆਰੇ।
ਉਸ ਪਿਆਰੇ ਪ੍ਰੀਤ ਨੂੰ ਕਿਵੇਂ ਮਿਲਣਾ, ਜਿਵੇਂ ਦੱਸੀ ਜਾਚ ਪਹਿਲੇ ਸ਼ਬਦ ਵਿੱਚ।
ਮੈਂ ਪ੍ਰਭ ਸੱਚ ਪਛਾਣਿਆ।
ਅਸੀਂ ਤਾਂ ਉਸ ਪ੍ਰਭੂ ਸੱਚੇ ਨੂੰ ਭਾਈ ਪਛਾਣਨਾ ਕੀਤਾ ਹੈ।
ਹੋਰ ਭੂਲੀ ਅਵਗਣ ਆਰੇ।
ਹੋਰ ਜਿਹੜੀ ਅਵਗੁਣਾ 'ਚ ਲੱਗੀਆਂ ਰੂਹਾਂ ਸਾਰੀਆਂ ਭੁੱਲ 'ਚ ਪੈ ਗਈਆਂ ਹਨ।
ਮੈਂ ਸਦਾ ਰਾਵੇ ਪਿਰ ਆਪਣਾ।
ਅਸੀਂ ਤਾਂ ਸਦਾ ਉਚਾਰਦੇ ਹਾਂ, ਰਾਵੇ ਰਉਨੇ ਉਹਦੇ ਸਦਾ ਮਾਣਦੇ ਆਨੰਦ ਨੂੰ ਪਿਆਰੇ ਆਪਣੇ ਦੇ ਨੂੰ।
ਸੱਚੜਾ ਸ਼ਬਦ ਵਿਚਾਰੇ।
ਸੱਚੇ ਗੁਰਾਂ ਦੇ ਸ਼ਬਦ ਦੀ ਵਿਚਾਰ ਜੁੜੇ ਹੋਏ ਹਾਂ।
ਸੱਚਾ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ।
ਜਿਹੜੀ ਸੱਚੇ ਗੁਰਾਂ ਦੇ ਸ਼ਬਦ ਨੂੰ ਵਿਚਾਰਦੀ ਹੈ, ਉਹ ਮਹਾਤਮਾ ਰੂਪੀ ਨਾਰੀ ਸਦਾ ਪਰਮੇਸ਼ਰ ਦੇ ਪ੍ਰੇਮ ਰੰਗ 'ਚ ਰੱਤੀ ਹੋਈ ਹੈ।
ਮਿਲ ਸਤਿਗੁਰ ਪ੍ਰੀਤਮ ਪਾਇਆ।
ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਪ੍ਰੀਤਮ ਅਕਾਲ ਪੁਰਖ ਨੂੰ ਪਾ ਲਿਆ ਉਹਨਾਂ ਨੇ।
ਅੰਤਰ ਰੰਗ ਰਾਤੀ ਸਹਜੇ ਮਾਤੀ।
ਅੰਦਰੋਂ ਦਿਲੋਂ ਜਿਹੜੀ ਪ੍ਰੇਮ ਰੰਗ ਚ ਰੱਤੀ ਹੈ, ਸੁਤੇ ਉਹਨਾਂ ਦੀ ਬਿਰਤੀ ਮਸਤ ਹੋ ਗਈ ਸਰੂਪ ਵਿੱਚ।
ਗਿਆ ਦੁਸ਼ਮਨ ਦੂਖ ਸਵਾਇਆ।
ਉਹਨਾਂ ਦੇ ਦੁਸ਼ਮਣ ਕਾਮ ਆਦਿਕ ਵੀ ਚਲੇ ਗਏ, ਜੰਮਣ ਮਰਨ ਦਾ ਦੁੱਖ ਵੀ ਸਵਾਇਆ ਬਹੁਤਾ ਚਲਿਆ ਗਿਆ।
ਆਪਣੇ ਗੁਰ ਕਉ ਤਨ ਮਨ ਦੀਜੈ ਤਾਂ ਮਨ ਭੀਜੈ।
ਆਪਣੇ ਸਤਿਗੁਰਾਂ ਨੂੰ ਤਨ ਆਪਣਾ ਸੇਵਾ ਵਿੱਚ ਮਨ ਦੀ ਮਤ ਛੱਡਣ ਰੂਪ ਮਨ ਦੇਈਏ ਤਾਂ ਪਰਮੇਸ਼ਰ ਦੇ ਮੰਨਣ ਚ ਮਨ ਸਿਰੋਮਣੀ ਮੰਤਰ ਵਿੱਚ, ਤਾਂ ਸਿਰੋਮਣੀ ਬ੍ਰਹਮ ਦੇ ਵਿੱਚ ਮਨ ਭਿੱਜਦਾ ਹੈ।
ਤ੍ਰਿਸ਼ਨਾ ਦੂਖ ਨਿਵਾਰੇ।
ਜਿਹੜੀ ਤ੍ਰਿਸ਼ਨਾ ਹੈ ਰਸਾਂ ਕਸਾਂ ਦੀ, ਜੰਮਣ ਮਰਨ ਦਾ ਦੁੱਖ ਮਾਰਾ ਨਿਵਰਤ ਕਰਨ ਦੇ ਮੇੜ ਦਿੰਦੇ ਹਨ।
ਮੈਂ ਫਿਰ ਸੱਚ ਪਛਾਣਿਆ,
ਇਉਂ ਭਾਈ ਆਪਣੇ ਫਿਰ ਸੱਚੇ ਨੂੰ ਅਸੀਂ ਪਛਾਣ ਲਿਆ ਹੈ।
ਹੋਰ ਭੂਲੀ ਅਵਗੁਣਿਆਰੇ।
ਜਿਹੜੀ ਔਗਣਾਂ 'ਚ ਭੁੱਲੀ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗੇ ਆ, ਕਦੇ ਬੱਕਰਿਆਂ ਛਤਰਾਂ ਦੀਆਂ ਕੁਰਬਾਨੀਆਂ ਦਿੰਦੇ ਆ ਦੇਵੀਆਂ ਦੁਆਰੇ ਜਾ ਕੇ, ਉਹ ਔਗਣਾਂ ਵਾਲੀਆਂ ਭੁੱਲ ਗਈਆਂ ਹਨ ਰੂਹਾਂ।
ਸੱਚੜੈ ਆਪ ਜਗਤ ਉਪਾਇਆ,
ਸੱਚੇ ਪਾਤਸ਼ਾਹ ਨੇ ਆਪਣੇ ਆਪ ਤੋਂ ਜਗਤ ਪੈਦਾ ਕੀਤਾ ਹੈ।
ਗੁਰ ਬਿਨ ਘੂਰ ਅੰਧਾਰੂ।
ਸਤਿਗੁਰਾਂ ਤੋਂ ਬਿਨਾਂ ਭਿਆਨਕ ਹਨੇਰਾ ਹੈ ਅਗਿਆਨ ਦਾ।
ਆਪ ਮਿਲਾਏ ਆਪ ਮਿਲੈ,
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਨਾਲ ਆਪ ਮਿਲਾਉਂਦਾ ਹੈ, ਉਹਨਾਂ ਨੂੰ ਪਰਮੇਸ਼ਰ ਆਪ ਮਿਲ ਜਾਂਦਾ ਹੈ।
ਆਪੇ ਦੇ ਪਿਆਰੂ।
ਆਪ ਹੀ ਸਤਿਗੁਰੂ ਰੂਪ ਧਾਰ ਕੇ ਪਿਆਰ ਮਹਾਰਾਜ ਬਖਸ਼ਦੇ ਵਾਹਿਗੁਰੂ ਦਾ।
ਆਪੇ ਦੇ ਪਿਆਰੂ ਸਹਿਜ ਵਾਪਾਰੂ।
ਆਪ ਹੀ ਜਿਨ੍ਹਾਂ ਨੂੰ ਪਿਆਰ ਲਾ ਦਿੰਦਾ ਹੈ, ਉਹ ਸ਼ਾਂਤੀਪੂਰਵਕ ਨਾਮ ਜਪਣਾ ਜਪਾਉਣ ਨੂੰ ਵਪਾਰ ਕਰਦੇ ਹੈ।
ਗੁਰਮੁਖ ਜਨਮ ਸਵਾਰੇ,
ਉਹਨਾਂ ਗੁਰਮੁਖਾਂ ਨੇ ਆਪਦੇ ਜਨਮ ਨੂੰ ਸਵਾਰ ਲਿਆ ਹੈ, ਸਫਲਾ ਕਰ ਲਿਆ ਹੈ।
ਧਨ ਜਗ ਮਹਿ ਆਇਆ ਆਪ ਗਵਾਇਆ।
ਧੰਨ ਹੈ ਉਹ ਗੁਰਮੁਖ ਜਗ ਚ ਆਇਆ ਜਿਨ੍ਹਾਂ ਨੇ ਆਪਣਾ ਹੰਕਾਰ ਗਵਾਤਾ ਅੰਦਰੋਂ ਦੇਹ ਦਾ।
ਦਰ ਸਾਚੈ ਸਚਿਆਰੂ,
ਉਹ ਸੱਚੇ ਦਰ ਪਰਲੋਕ ਦੇ ਵਿੱਚ ਸੱਚ ਦੀ ਪ੍ਰਾਪਤੀ ਵਾਲੇ, ਸਚਾਈ ਵਾਲੇ ਹਨਗੇ। ਸੱਚੇ ਦਰ ਗਿਆਨ ਦੇ ਚਿਸਤ ਹੋ ਕੇ ਉਹ ਸੱਚ ਦੀ ਪ੍ਰਾਪਤੀ ਵਾਲੇ ਹਨ।
ਗਿਆਨ ਰਤਨ ਘਟ ਚਾਨਣ ਹੋਆ।
ਸਾਧ ਸੰਗਤ ਰੂਪੀ ਦਰ ਵਿੱਚ ਵੀ ਉਹ ਸੱਚੇ ਦੇ ਸੱਚੇ ਹਨ, ਸਚਾਈ ਵਾਲੇ, ਸੱਚ ਦੀ ਹਰ ਪ੍ਰਾਪਤੀ ਉਹਨਾਂ ਨੂੰ ਹੋਈ ਹੈ। ਦਰ ਅੰਦਰ ਹਿਰਦੇ ਦੇ ਵੀ ਸੱਚ ਦੀ ਪ੍ਰਾਪਤੀ ਵਾਲੇ ਹੈ, ਸੱਚ ਸਰੂਪ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਗਿਆਨ ਰਤਨ ਘਟ ਚਾਨਣ ਹੋਆ।
ਉਹਨਾਂ ਦੇ ਅੰਦਰ ਗਿਆਨ ਰੂਪੀ ਰਤਨ ਕਰਕੇ ਘਟ ਹਿਰਦੇ 'ਚ ਗਿਆਨ ਦਾ ਕੋਟ ਸੂਰ ਨਾਨਕ ਪ੍ਰਗਾਸ ਨਿਰਾਵਰਨ ਅਗਿਆਨ ਦਾ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ।
ਨਾਨਕ ਨਾਮ ਪਿਆਰੂ,
ਜਿਨ੍ਹਾਂ ਨੂੰ ਸਤਿਗੁਰੂ ਜੀ ਕਹਿੰਦੇ ਨਾਮ 'ਚ ਪਿਆਰ ਕੀਤਾ ਭਾਈ,
ਸਚੜੈ ਆਪ ਜਗਤ ਉਪਾਇਆ।
ਇਉਂ ਸੱਚੇ ਪਾਤਸ਼ਾਹ ਨੇ ਆਪ ਹੀ ਜਗਤ ਨੂੰ ਪੈਦਾ ਕੀਤਾ ਹੈ।
ਗੁਰ ਬਿਨ ਘੂਰ ਅੰਧਾਰੂ।
ਸਤਿਗੁਰਾਂ ਤੋਂ ਬਿਨਾਂ ਭਿਆਨਕ ਅਗਿਆਨ ਦਾ ਹਨੇਰਾ ਹੈ।
ਵਡਹੰਸ ਮਹੱਲਾ ਤੀਜਾ। ਇਹੋ ਸਰੀਰ ਜਜਰੀ ਹੈ,
ਸਾਧ ਸੰਗਤ ਜੀ, ਇਹ ਜਿਹੜਾ ਸਰੀਰ ਹੈ ਇਹ ਜਜਰੀ ਪੁਰਾਣਾ ਹੈ। ਜਿਵੇਂ ਝੱਜਰ ਹੋ ਜਾਂਦਾ ਨਾ, ਜਰਜਰੀ ਪੁਰਾਣਾ ਕਮਜ਼ੋਰ ਹੋ ਜਾਂਦਾ, ਇਹੋ ਜਿਹਾ ਸਰੀਰ ਹੈ, ਭੁਰ ਜਾਣ ਵਾਲਾ ਹੈ।
ਇਸ ਨੂੰ ਜਰ ਪਹੁੰਚੈ ਆਏ।
ਇਸ ਨੂੰ ਬਾਲਕਪੁਣੇ ਤੋਂ ਜਵਾਨੀ ਤੋਂ ਬਾਅਦ ਜਰ ਬੁਢੇਪਾ ਆ ਪਹੁੰਚਦਾ ਹੈ। ਰੋਗਾਂ ਰੂਪੀ ਅਵਿਦਿਆ ਰੂਪੀ ਜਰ ਵੀ ਆ ਪਹੁੰਚਦੀ ਹੈ।
ਗੁਰ ਰਾਖੇ ਸੇ ਉਬਰੇ,
ਜਿਨ੍ਹਾਂ ਦੇ ਸਤਿਗੁਰੂ ਰਾਖੇ ਹੋਏ ਹੈ, ਉਹ ਨਾਮ ਜਪ ਕੇ ਬਚੇ ਹਨ ਜਰਜਰੀ ਪੁਰਾਣੀ ਦੇਹ ਦੇ ਮਾਨ ਤੋਂ।
ਹੋਰ ਮਰ ਜੰਮੈ ਆਵੈ ਜਾਏ।
ਹੋਰ ਜੀਵ ਮਰਦੇ ਮੌਤ ਦੇ ਮਾਰੇ ਹੋਏ ਮਰਦੇ ਹੈ, ਵਾਸ਼ਨਾ ਦੇ ਬੱਧੇ ਆਉਂਦੇ ਜਾਂਦੇ ਹੈ ਜੰਮ ਕੇ।
ਹੋਰ ਮਰ ਜੰਮੈ ਆਵੈ ਜਾਵੈ,
ਜਿਨ੍ਹਾਂ ਦੇ ਅੰਦਰ ਹੋਰ ਦੁਆਇਤ ਹੈ, ਉਹ ਮੌਤ ਦੇ ਮਾਰੇ ਮਰਦੇ ਹੈ ਤੇ ਜੰਮਦੇ ਆ ਵਾਸ਼ਨਾ ਦੇ ਬੱਧੇ ਆਉਂਦੇ ਆ, ਜਨਮ ਧਾਰ ਕੇ ਸੰਸਾਰ 'ਚ ਜਾਂਦੇ ਆ ਮਰ ਕੇ।
ਅੰਤ ਗਏ ਪਛਤਾਵੈ।
ਅੰਤ ਨੂੰ ਪਸ਼ਚਾਤਾਪ ਕਰਦੇ ਦੁਨੀਆ ਤੋਂ ਜਾਂਦੇ ਵੀ ਅਸੀਂ ਕੁਝ ਵੀ ਨਾ ਖੱਟਿਆ, ਨਾ ਭਗਤੀ ਕੀਤੀ, ਨਾ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਜੀਵਨ ਮੁਕਤੀ ਪਾਈ।
ਬਿਨ ਨਾਵੈ ਸੁਖ ਨਾ ਹੋਈ।
ਨਾਮ ਜਪੇ ਤੋਂ ਬਗੈਰ ਕਿਸੇ ਨੂੰ ਸੁੱਖ ਦੀ ਪ੍ਰਾਪਤੀ ਹੋਈ ਨਹੀਂ ਹੈ।
ਐਥੈ ਕਮਾਵੈ ਸੋ ਫਲ ਪਾਵੈ।
ਜਿਹੜਾ ਇਸ ਲੋਕ 'ਚ ਕਮਾਈ ਕਰੇਗਾ ਉਹੀ ਪਰਲੋਕ 'ਚ ਜਾ ਕੇ ਮੁਕਤ ਰੂਪੀ ਫਲ ਨੂੰ ਪਾਵੇਗਾ।
ਮਨਮੁਖ ਹੈ ਪਤ ਖੋਈ।
ਮਨਮੁਖਾਂ ਤਾਂ ਆਪਦੀ ਇੱਜ਼ਤ ਹੀ ਕਾਮ ਆਦਿਕਾਂ 'ਚ ਲੱਗ ਕੇ ਖੋ ਲਈ, ਗਵਾ ਲਈ।
ਜਮਪੁਰ ਘੂਰ ਅੰਧਾਰ ਮਹਾ ਗੁਬਾਰ।
ਜਮਾਂ ਦੀ ਪੁਰੀ ਜਿਹੜੀ ਭਿਆਨਕ ਹਨੇਰਾ ਹੈ, ਬੜਾ ਗੁਬਾਰ ਅਗਿਆਨ ਦਾ ਹਨੇਰਾ ਚਿੰਬੜਿਆ ਹੋਇਆ ਜੀਵਾਂ ਨੂੰ।
ਨਾ ਤਿੱਥੈ ਭੈਣ ਨਾ ਭਾਈ।
ਨਾ ਉੱਥੇ ਭੈਣ ਸਹਾਇਤਾ ਕਰਦੀ ਹੈ, ਨਾ ਕੋਈ ਭਾਈ ਸਹਾਇਤਾ ਕਰਦਾ ਹੈ, ਨਾ ਉੱਥੇ ਭੈਣ ਹੈ ਕਰੁਣਾ ਮੈਤਰੀ ਮੁੱਤਾ ਆਦਿਕ, ਨਾ ਸਤ ਸੰਤੋਖ ਉੱਥੇ ਭਾਈ ਹਨ ਸਹਾਇਤਾ ਕਰਨ ਵਾਲੇ।
ਇਹੋ ਸਰੀਰ ਜਜਰੀ ਹੈ,
ਇਹ ਸਰੀਰ ਇਸ ਪ੍ਰਕਾਰ ਭਾਈ ਜਜਰੀ ਪੁਰਾਣਾ ਹੈ, ਇਹਨੂੰ ਹੰਕਾਰ ਰੂਪੀ ਬੁਢੇਪਾ ਅਤੇ ਇਸੇ ਪ੍ਰਕਾਰ ਜਰ ਬੁਢੇਪਾ ਬਿਰਧ ਅਵਸਥਾ ਜੜ ਦਾ ਰੂਪ ਆ ਕੇ ਪਹੁੰਚ ਜਾਂਦੀ ਹੈ।
ਇਸ ਨੂੰ ਜਰ ਪਹੁੰਚੈ ਆਈ। ਕਾਇਆ ਕੰਚਨ ਤਾਂ ਥੀਐ,
ਇਹ ਕਾਇਆ ਜਿਹੜੀ ਬੁੱਧ ਹੈ ਸੋਨੇ ਵਰਗੀ ਸੁੱਧ ਤਾਂ ਹੋ ਸਕਦੀ ਹੈ
ਜਾਂ ਸਤਿਗੁਰ ਲਏ ਮਿਲਾਏ।
ਜੇ ਸਤਿਗੁਰੂ ਜੀ ਆਪ ਦੇ ਨਾਲ ਮੇਲ ਲੈਣ, ਨਾਮ ਦੀ ਦਾਤ ਦੇ ਕੇ।
ਭ੍ਰਮ ਮਾਇਆ ਵਿੱਚੋਂ ਕੱਟੀਐ,
ਇਹ ਭਰਮ ਰੂਪ ਜਿਹੜਾ ਪੰਜ ਪ੍ਰਕਾਰ ਦਾ ਤੇ ਮਾਇਆ ਦਾ ਜਿਹੜਾ ਸੱਤ ਮੰਨੀ ਹੈ ਮਾਇਆ, ਇਹ ਭਰਮ ਹੈ। ਜਗਤ ਨੂੰ ਸੱਤ ਮੰਨਿਆ ਮਾਇਆ ਦੇ ਮੋਹ ਕਰਕੇ ਇਹ ਜਗਤ ਸੱਪ ਦੀ ਨਿਆਈ ਪ੍ਰਤੀਤ ਹੋ ਰਿਹਾ ਹੈ। ਅਸਲੀ ਭਗਤੀ ਪ੍ਰੇਤ ਦਾ ਰੂਪ ਜੋ ਹੈ ਰੱਸੀ, ਉਹਦੇ 'ਚ ਮਾਇਆ ਦਾ ਭਰਮ ਸੱਤ ਮੰਨਣਾ, ਇਹ ਵਿੱਚੋਂ ਕੱਟ ਦਈਏ।
ਕਚੜੈ ਨਾਮ ਸਮਾਏ।
ਸੱਚੇ ਨਾਮ ਵਿੱਚ ਮਨ ਮਿਲ ਜਾਵੇ, ਸਮਾਏ ਮਸਤ ਹੋ ਜਾਵੇ,
ਸੱਚੈ ਨਾਮ ਸਮਾਏ ਹਰ ਗੁਣ ਗਾਏ।
ਸੱਚੇ ਪਰਮੇਸ਼ਰ ਦੇ ਨਾਮ 'ਚ ਮਸਤ ਹੋ ਜੇ, ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦਾ ਰਹੇ ਹਰ ਵਕਤ।
ਮਿਲ ਪ੍ਰੀਤਮ ਸੁਖ ਪਾਏ।
ਇਉਂ ਸਤਿਗੁਰੂ ਪਿਆਰਿਆਂ ਨਾਲ ਮਿਲ ਕੇ ਸੁਖ ਸਰੂਪ ਨੂੰ ਪਾ ਲਵੇ।
ਸਦਾ ਆਨੰਦ ਰਹਿ ਦਿਨ ਰਾਤੀ,
ਰਾਤ ਦੇ ਆਨੰਦ ਸਰੂਪ 'ਚ ਰਵੇ, ਦਿਨ ਅਵਿਦਿਆ ਰਾਤ ਵਿਦਿਆ ਦੀ ਮਿਟ ਜੇ, ਗਿਆਨ ਰੂਪੀ ਦਿਨ ਹੋਵੇ।
ਵਿੱਚੋਂ ਹਉਮੈ ਜਾਏ।
ਵਿੱਚੋਂ ਰਾਤ ਨੇ ਅਭਿਆਸ ਕਰਕੇ ਹਉਮੈ ਨੂੰ ਚਲੀ ਜਾਵੇ, ਦੇਹ ਦਾ ਅਭਿਆਸ ਨਾ ਹੋਵੇ ਤਾਂ ਉਹੀ ਇਹ ਨਾ ਹੋਈ।
ਜਿਨੀ ਪੁਰਖੀ ਹਰ ਨਾਮ ਚਿਤ ਲਾਇਆ,
ਜਿਨ੍ਹਾਂ ਪੁਰਖਾਂ ਨੂੰ ਪਰਮੇਸ਼ਰ ਦੇ ਨਾਮ ਵਿੱਚ ਦੀ ਬਿਰਤੀ ਨੂੰ ਜੋੜਿਆ ਹੈ,
ਤਿਨ ਕੈ ਹਉ ਲਾਗੂ ਪਾਏ।
ਉਹਨਾਂ ਦੇ ਅਸੀਂ ਭਾਈ ਚਰਨੀ ਲੱਗੀ, ਐਡੀ ਸਾਡੇ ਅੰਦਰ ਗਰੀਬੀ ਹੋਣੀ ਚਾਹੀਦੀ ਹੈ।
ਕਾਇਆ ਕੰਚਨ ਤਾਂ ਥੀਐ,
ਇਹ ਕਾਇਆ ਬੁੱਧੀ ਸੋਨੇ ਵਰਗੀ ਸੁੱਧ ਤਾਂ ਹੋ ਸਕਦੀ ਹੈ
ਜਾਂ ਸਤਿਗੁਰ ਲਏ ਮਿਲਾਏ।
ਜਾਂ ਸਤਿਗੁਰੂ ਆਪ ਦੇ ਨਾਲ ਮੇਲ ਲੈਣ, ਵਿਸ਼ੇ ਵਿਸ਼ੇਣੀ ਬੁੱਧ ਹਟ ਜੇ, ਆਤਮ ਵਿਸ਼ੇਣੀ ਅਕਲ ਬਣ ਜਾਵੇ।
ਸੋ ਸੱਚਾ ਸੱਚ ਸਲਾਹੀਐ,
ਉਹ ਸੱਚਾ ਪਰਮੇਸ਼ਰ ਨਿਸ਼ਚੈ ਕਰਕੇ ਉਸ ਨੂੰ ਸਲਾਹੁਣਾ ਕਰੀਏ।
ਜੇ ਸਤਿਗੁਰ ਦੇ ਬੁਝਾਏ।
ਜੇ ਸਤਿਗੁਰੂ ਕਿਰਪਾ ਕਰਕੇ ਸਮਝਾ ਦੇਣ, ਬੂਝ ਦੇ ਦੇਣ,
ਬਿਨ ਸਤਿਗੁਰ ਭਰਮ ਭੁਲਾਣੀਆਂ।
ਸਤਿਗੁਰਾਂ ਦੇ ਉਪਦੇਸ਼ ਤੋਂ ਬਿਨਾਂ ਸ੍ਰਿਸ਼ਟੀ ਸਾਰੀ ਰੂਹਾਂ ਜਿਹੜੀਆਂ ਭਰਮ ਦੇ ਵਿੱਚ ਭੁੱਲਣ ਚ ਆਈਆਂ ਹਨ।
ਕਿਆ ਮੋਹ ਦੇਸਨ ਆਗੈ ਜਾਏ।
ਅੱਗੇ ਪਰਲੋਕ ਜਾ ਕੇ ਰੂਹਾਂ ਕੀ ਮੂੰਹ ਦੇ ਕੇ ਮਿਲਣਗੇ ਮਹਾਰਾਜ ਵੀ ਅਸੀਂ ਇਹੋ ਜਿਹੇ ਪਾਪ ਕਰਦੇ ਆਏ, ਕੋਈ ਵੀ ਪੁੰਨ ਨਹੀਂ ਕੀਤਾ।
ਕਿਆ ਦੇਨ ਮੋਹ ਜਾਏ ਅਵਗੁਣ ਪਛਤਾਏ।
ਜਿਹੜੇ ਔਗਣਾਂ ਵਾਲੇ ਕੀ ਮੂੰਹ ਜਾ ਕੇ ਦੇਣਗੇ ਮਹਾਰਾਜ ਦੇ ਸਾਹਮਣੇ, ਔਗਣਾਂ ਕਰਕੇ ਪਛਤਾਵਾ ਹੀ ਕਰਨਾ ਪਵੇਗਾ।
ਦੁਖੋ ਦੁਖ ਕਮਾਏ।
ਕਿਸੇ ਨੂੰ ਜਿਹੜਾ ਦੁੱਖ ਦਿੱਤਾ ਹੈ ਉਹ ਫਿਰ ਇਹਨੂੰ ਵੀ ਦੁੱਖ ਮਿਲਣਾ ਹੈ। ਇਹ ਦੁੱਖ ਦੀ ਦੁੱਖ ਕਿਸੇ ਨੂੰ ਦੁਖਾ ਦੁਖਾ ਕੇ ਮਾਇਆ ਇਕੱਠੀ ਕੀਤੀ, ਇਹ ਦੁੱਖ ਹੀ ਦੁੱਖ ਦੀ ਕਮਾਈ ਕੀਤੀ ਹੈ ਤੇ ਦੁੱਖ ਦੇਣੇ ਕਰਕੇ ਅੰਤ ਨੂੰ ਦੁੱਖ ਹੀ ਕੰਮ ਆਊ ਨਾ ਉਹਨਾਂ ਦੀ। ਇਸ ਪ੍ਰਕਾਰ ਕਮੀ ਪੇਸ਼ੀ ਉਹਨਾਂ ਦੇ ਜੀਵਨ ਦੀ ਬਣੀ ਰਹੇਗੀ।
ਨਾਮ ਰਤੀਆ
ਦੁੱਖ ਦੇਣ ਰੂਪ ਜੋ ਕਮਾਈ ਕੀਤੀ ਹੈ, ਅੰਤ ਨੂੰ ਦੁੱਖ ਹੀ ਦੁੱਖ ਹੋਵੇਗਾ ਉਹਨਾਂ ਨੂੰ।
ਨਾਮ ਰਤੀਆ ਸੇ ਰੰਗ ਚਲੂਲਾ।
ਜੋ ਪਰਮੇਸ਼ਰ ਦੇ ਨਾਮ 'ਚ ਰੰਗੀਆਂ ਹੋਈਆਂ, ਉਹਨਾਂ ਨੂੰ ਚਲੂਲਾ ਗਾੜਾ ਰੰਗ ਭਗਤੀ ਦਾ ਚੜ੍ਹ ਗਿਆ ਹੈ।
ਪਿਰ ਕੈ ਅੰਕ ਸਮਾਏ।
ਵਾਹਿਗੁਰੂ ਦੇ ਅੰਕ ਪ੍ਰੇਮ ਵਿੱਚ ਸਮਾ ਜਾਂਦੇ ਹੈ, ਅੰਕ ਸਰੂਪ ਵਿੱਚ ਸਮਾ ਜਾਂਦੇ ਹਨ।
ਤਿਸ ਜੇਵਡ ਅਵਰ ਨਾ ਸੂਝਈ।
ਤਿਸ ਵਾਹਿਗੁਰੂ ਜਿੱਡਾ ਵੱਡਾ ਦਾਤਾ ਸਾਨੂੰ ਤਾਂ ਹੋਰ ਕੋਈ ਦਿਸਦਾ ਨਹੀਂ ਹੈ ਔਰ ਸਥਾਨ 'ਚ।
ਕਿਸ ਆਗੈ ਕਹੀਐ ਜਾਏ।
ਉਸ ਵਾਹਿਗੁਰੂ ਤੋਂ ਬਿਨਾਂ ਕਿਹਦੇ ਅੱਗੇ ਜਾ ਕੇ ਫਰਿਆਦ ਕਰੀਏ ਆਪਣੇ ਜੰਮਣ ਮਰਨ ਦੇ ਮੇਟਣ ਦੀ, ਉਸੇ ਅੱਗੇ ਕਰਨੀ ਬਣਦੀ ਹੈ।
ਸੋ ਸੱਚਾ ਸੱਚ ਸਲਾਹੀਐ।
ਉਹ ਸੱਚਾ ਪਿੱਛੇ ਵੀ ਸੀ, ਹੁਣ ਵੀ ਸੱਚ ਸਰੂਪ ਹੈ। ਨਿਸ਼ਚੈ ਕਰਕੇ ਉਹ ਸੱਚੇ ਦਾ ਸਰਵਣ ਕਰੀਏ, ਸੱਚੇ ਦਾ ਮੰਨਣ ਕਰੀਏ, ਸੱਚੇ ਨੂੰ ਸਲਾਹੀਏ, ਨਿਧਿਆਸਨ ਕਰੀਏ।
ਜੇ ਸਤਿਗੁਰ ਦੇ ਬੁਝਾਏ।
ਜੇ ਸਤਿਗੁਰੂ ਜੀ ਕਿਰਪਾ ਕਰਕੇ ਸਮਝਾ ਦੇਣ, ਬਖਸ਼ਿਸ਼ ਕਰਨ।
ਜਿਨੀ ਸੱਚੜਾ ਸੱਚ ਸਲਾਹਿਆ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਸੱਚਾ ਅਕਾਲ ਪੁਰਖ ਨਿਸ਼ਚੈ ਕਰਕੇ, ਗੁਰਾਂ ਦੁਆਰਾ ਸਰਵਣ ਕਰਕੇ, ਮੰਨਣ ਕਰਕੇ ਸਲਾਹਿਆ, ਕਮਾਉਣਾ ਕੀਤਾ, ਨਿਧਿਆਸਨ ਕੀਤਾ ਹੈ।
ਹਉ ਤਿਨ ਲਾਗੂ ਪਾਏ।
ਅਸੀਂ ਉਹਨਾਂ ਪਿਆਰਿਆਂ ਦੇ ਚਰਨੀ ਲੱਗੀਏ, ਧੰਨ ਉਹਨਾਂ ਦਾ ਮਹਾਂਪੁਰਖਾਂ ਦਾ ਜੀਵਨ ਹੈ।
ਸੇ ਜਨ ਸੱਚੇ ਨਿਰਮਲੇ।
ਉਹ ਸੱਚੇ ਸਚਾਈ ਵਾਲੇ ਪੁਰਖ ਹੈ, ਉਹ ਪਾਪਾਂ ਦੀ ਮੈਲ ਤੋਂ ਨਿਰਮਲ ਸ਼ੁੱਧ ਹਨ, ਪਵਿੱਤਰ ਹਨ।
ਤਿਨ ਮਿਲਿਆ ਮਲ ਸਭ ਜਾਏ।
ਉਹਨਾਂ ਦੇ ਨਾਲ ਮਿਲਣੇ ਕਰਕੇ ਪਾਪਾਂ ਦੀ ਮੈਲ ਸਾਰੀ ਚਲੀ ਜਾਂਦੀ ਹੈ।
ਤਿਨ ਮਿਲਿਆ ਮਲ ਸਭ ਜਾਏ, ਸੱਚੈ ਸਰਨ ਆਏ।
ਉਹਨਾਂ ਨਾਲ ਉਹਨਾਂ ਨਾਲ ਮਿਲਣੇ ਕਰਕੇ ਮੈਲ ਅਵਿਦਿਆ ਦੀ, ਮਲ ਵਖੇਵ ਵਰਨ ਆਦਿਕਾਂ ਦੀ ਸਭ ਚਲੀ ਜਾਂਦੀ ਹੈ। ਸੱਚੇ ਸਾਧ ਸੰਗਤ ਰੂਪੀ ਸਰੋਵਰ 'ਚ ਗੁਰਮੁਖ ਨਾਮਦਾਨ ਇਸ਼ਨਾਨ ਕਰਨ ਰੂਪ ਸੱਚੇ ਸਰੋਵਰ ਸਤਸੰਗ 'ਚ ਸੁਣਿਆ ਮੰਨਿਆ ਮਨ ਕੀਤਾ ਭਾਵ, ਇਹ ਸੱਚੇ ਸਰੋਵਰ 'ਚ ਨਹਾਉਂਦੇ ਹਨ।
ਸੱਚੈ ਸਹਿਜ ਸੁਭਾਏ।
ਸੱਚੇ 'ਚ ਸ਼ਾਂਤੀ ਸੁਭਾਅ ਧਾਰ ਕੇ ਸੁਤੇ ਸਿੱਧ ਮਿਲੇ ਰਹਿੰਦੇ ਹੈ।
ਨਾਮ ਨਿਰੰਜਨ ਅਗਮ ਅਗੋਚਰ।
ਉਹ ਨਿਰੰਜਨ ਸੁਧ ਸਰੂਪ ਹੈ ਜੋ ਅਗਮ ਮਨ ਦੀ ਗਮਤਾ ਸਕਲਪ ਕਲਪ ਦਾ ਵਿਸ਼ਾ ਨਹੀਂ, ਇੰਦਰੀਆਂ ਦੇ ਵਿਸ਼ਿਆਂ ਤੋਂ ਅਵਿਸ਼ੇ ਹੈ।
ਸਤਿਗੁਰ ਦੀਆ ਬੁਝਾਏ।
ਸਤਿਗੁਰਾਂ ਨੂੰ ਉਸ ਦਾ ਨਾਮ ਦੇਣ ਜਿਹਨੇ ਸੁੱਧ ਹੈ, ਮਾਇਆ ਕਾਸ ਤੋਂ ਰਹਿਤ। ਸਤਿਗੁਰੂ ਨੇ ਕਿਰਪਾ ਕਰਕੇ ਬੁਝਾਏ, ਸਮਝਾ ਦਿੱਤਾ ਹੈ।
ਅਨਦਿਨ ਭਗਤ ਕਰਹਿ ਰੰਗ ਰਾਤੇ।
ਰਾਤ ਨੇ ਭਗਤੀ ਬਾਣੀ ਕਰਕੇ ਵੀ ਕਰਦੇ ਹੈ, ਮਨ ਕਰਕੇ ਵੀ ਪ੍ਰੇਮ ਰੰਗ ਚ ਰਤੇ ਰਹਿੰਦੇ ਹਨ।
ਨਾਨਕ ਸੱਚ ਸਮਾਏ।
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਜੀ ਕਹਿੰਦੇ ਨੇ ਭਾਈ ਸੱਚ ਸਰੂਪ ਚ ਸਮਾ ਗਏ, ਅਭੇਦ ਹੋ ਗਏ।
ਜਿਨੀ ਸੱਚੜਾ ਸੱਚ ਧਿਆਇਆ।
ਇਹ ਜਿਨ੍ਹਾਂ ਨੇ ਸੱਚੜਾ ਅੰਤःਕਰਨ ਨੂੰ ਸੱਚਾ ਬਣਾ ਕੇ ਸਚਾਈ ਵਾਲਾ ਸੱਚੇ ਨਾਮ ਨੂੰ ਧਿਆਉਣਾ ਕੀਤਾ ਹੈ।
ਹਉ ਤਿਨ ਕੈ ਲਾਗੂ ਪਾਏ।
ਅਸੀਂ ਉਹਨਾਂ ਪਿਆਰਿਆਂ ਦੇ ਚਰਨੀ ਲੱਗੀਏ। ਇਹ ਐਲਾਨੀਆਂ ਦੇ ਤਰੀਕੇ ਨਾਲ ਗੁਰੂ ਅਮਰਦਾਸ ਜੀ ਨੇ ਚਾਰ ਸ਼ਬਦਾਂ 'ਚ ਉਪਦੇਸ਼ ਦਿੱਤਾ ਹੈ। ਅੱਗੇ ਬਾਰ ਸਾਹਿਬ ਸਿੰਘ ਜੀ ਕੱਲ੍ਹ ਨੂੰ ਆਰੰਭ ਹੋਵੇਗੀ। ਇੱਥੇ ਮਹਾਰਾਜ ਜੀ ਨੇ ਅਲਾਹਣੀਆਂ ਸਮਾਪਤ ਕੀਤੀਆਂ ਹਨ।
ਅਨਦਿਨ ਭਗਤ ਕਰੈ ਰੰਗ ਰਾਤੇ, ਨਾਨਕ ਸੱਚ ਸਮਾਏ। ਜਿਨੀ ਸੱਚੜਾ ਸੱਚ ਧਿਆਇਆ, ਹਉ ਤਿਨ ਕੈ ਲਾਗੂ ਪਾਏ।
ਜਿਨੀ ਸੱਚੜਾ ਸੱਚ ਧਿਆਇਆ, ਹਉ ਤਿਨ ਕੈ ਲਾਗੂ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।